Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖੋ, ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਵਾਜ਼ ਥੋੜੀ ਜਿਹੀ ਤੁਹਾਨੂੰ ਨਾ ਲੱਗ ਰਹੀ ਹੋਣੀ ਹੈ ਪਿੱਛੇ ਸਾਊਂਡ ਉਹਦੀ ਜਨਰੇਟਰ ਦੀ, ਕਿਉਂਕਿ ਜਿਹੜੀ ਲਾਈਟ ਆ ਸਾਡੀ ਰਾਤ ਦੀ ਖਰਾਬ ਆ। ਰਾਤ ਨੂੰ ਸਾਰੀ ਰਾਤ ਮੰਨ ਕੇ ਚਲੋ ਉਹ ਤਾਂ ਨਾ ਪਤਾ ਨਹੀਂ ਲੱਗਾ, ਕਿਉਂਕਿ ਦਿਨੇ ਨਹੀਂ ਨਾ ਸੁੱਤੇ ਹੁੰਦੇ ਤੇ ਰਾਤ ਨੂੰ ਫਿਰ ਜਿੱਥੇ ਮਰਜ਼ੀ ਸੁੱਤਾ ਪਿਆ ਹੋਵੇ ਬੰਦਾ, ਨੀਂਦ ਦਾ ਕੋਈ ਪਤਾ ਨਹੀਂ ਲੱਗਦਾ ਨਾ। ਉਹੀ ਗੱਲ ਹੋਈ, ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਥੇ ਤੇ ਲਾਈਟ ਹੈ ਨਹੀਂ ਗੀ। ਤੇ ਪਾਣੀ ਵੈਸੇ ਜਨਰੇਟਰ ਚਲਾ ਕੇ ਇੱਕ ਵਾਰੀ ਆਪਾਂ ਟੈਂਕੀ ਫੁੱਲ ਕਰ ਲਈ ਆ, ਬਟ ਮਸ਼ੀਨ ਵਗੈਰਾ ਜਿਵੇਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਬਿਜਲੀ ਤੇ ਚੱਲਣ ਵਾਲੀਆਂ, ਉਹ ਤਾਂ ਨਹੀਂ ਚੱਲਣਗੀਆਂ। ਬਾਬੇ ਤੇ ਝੂਟਾ ਲਈ ਜਾਂਦਾ। ਗਰ ਲਾਈਟ ਪਾਣੀ ਤੋਂ ਬਿਨਾਂ ਕਹਿ ਸਕਦੇ ਬੁਰਾ ਹੀ ਹਾਲ ਆ। ਪਾਣੀ ਬਿਨਾਂ ਤਾਂ ਜ਼ਿੰਦਗੀ ਨਹੀਂ ਹੈਗੀ ਹੈ ਨਾ, ਕਿਉਂਕਿ ਪਾਣੀ ਦੇ ਨਾਲ ਹੀ ਆਪਾਂ ਵੀ ਸਰਵਾਈਵ ਪਾਣੀ ਦੇ ਨਾਲ ਹੀ ਕਰਨਾ ਹੈ। ਸੋ ਪਾਣੀ ਦੇ ਬਿਨਾਂ ਜ਼ਿੰਦਗੀ ਨਹੀਂ ਹੈਗੀ। ਤੇ ਚਲੋ ਜੀ, ਕਰਦੇ ਵਲੌਗ ਨੂੰ ਕੰਟੀਨਿਊ ਕਰਨਾ ਜ਼ਰੂਰੀ ਸੀ, ਕਿਉਂਕਿ ਦੋ ਦਿਨ ਹੋ ਗਏ ਵਲੌਗ ਨਹੀਂ ਬਣਾ ਰਹੀ ਸੀ। ਜਿਹੜਾ ਪਿਛਲਾ ਵਲੌਗ ਪਿੱਛੇ ਤੁਹਾਨੂੰ ਸ਼ਾਪਿੰਗ ਦਿਖਾਈ, ਉਹ ਵੀ ਮੇਰੇ ਪਿੱਛੇ ਪਈ ਹੋਈ ਸੀ। ਕੱਲ ਵੀ ਨਹੀਂ ਵਲੌਗ ਸ਼ੂਟ ਕੀਤਾ, ਪਰਸੋਂ ਇੱਕ ਦਿਨ ਆਪਾਂ ਪਾਇਆ ਨਹੀਂ ਸੀ, ਉਹਦੇ ਵਾਲਾ ਪਿਆ ਸੀ, ਉਹ ਪਾਤਾ। ਦੋ ਦਿਨ ਹੋ ਗਏ ਮੈਂ ਵਲੌਗ ਬਿਲਕੁਲ ਵੀ ਸ਼ੂਟ ਨਹੀਂ ਕੀਤਾ। ਤੇ ਹੁਣ ਆਪਾਂ ਥੋੜੀ ਜਿਹੀ ਕੋਸ਼ਿਸ਼ ਕਰਦੇ ਵਲੌਗ ਨੂੰ ਸ਼ੂਟ ਕਰਦੇ। ਮੈਂ ਕਿਹਾ ਅੱਜ ਤੇ ਵਲੌਗ ਸ਼ੂਟ ਕਰ ਸਟਾਰਟ ਕਰਾਂਗੇ ਤਾਂ ਐਂਡ ਹੋਊਗਾ, ਸਟਾਰਟ ਹੀ ਨਹੀਂ ਹੁੰਦਾ ਤੇ ਐਂਡ ਵੀ ਨਹੀਂ ਹੁੰਦਾ, ਹਨਾ। ਤੇ ਚਲੋ ਜੀ, ਫਿਰ ਮੈਂ ਮਿਲਦੀ ਹਾਂ। ਟਾਈਮ ਵੀ ਮਤਲਬ ਸੱਤ ਵਜੇ ਦੇ ਕਰੀਬ ਹੋ ਗਿਆ ਹੋਊਗਾ। ਧੁੱਪ ਆ ਗਈ ਇੱਥੋਂ ਤੱਕ, ਟਾਈਮ ਹੋ ਗਿਆ ਆ, ਕੰਮ ਆਪਣੇ ਥੋੜੇ ਮੋਟੇ ਰਹਿ ਗਏ, ਅੱਠ ਵੱਜ ਗਏ। ਅੱਜ ਆਪਾਂ ਟਿਊਸ਼ਨ ਪੜ੍ਹਾਉਣੀ ਹੈ ਸ਼ਾਮ ਨੂੰ ਚਾਰ ਵਜੇ। ਹੁਣ ਆਪਾਂ ਚਾਰ ਤੋਂ ਛੇ ਹੀ ਪੜ੍ਹਾਇਆ ਕਰਾਂਗੇ ਟਿਊਸ਼ਨ ਟਾਈਮ ਈਵਨਿੰਗ। ਜਪਜੋਤ ਸਿੰਘ ਬਰਾੜ ਨਹਾ ਕੇ ਰੈਡੀ ਹੋ ਗਿਆ, ਜੂੜਾ ਕਰ ਲਿਆ। ਜਨਰੇਟਰ ਚੱਲੀ ਜਾਂਦਾ, ਅੱਜ ਤੁਹਾਨੂੰ ਆਵਾਜ਼ ਸਹੀ ਨਹੀਂ ਆਉਣੀ। ਸਾਨੂੰ ਆਏ ਆ ਥੋੜਾ ਜਿਹਾ ਨਾ ਇਨਵੇਟਰ ਚਾਰਜ ਹੋ ਜਾਊਗਾ ਜਨਰੇਟਰ ਦੇ ਨਾਲ, ਤਾਂ ਕਰਕੇ ਜਨਰੇਟਰ ਇਹਨਾਂ ਨੇ ਬੰਦ ਹੀ ਨਹੀਂ ਕਰਿਆ। ਮੈਂ ਤਾਂ ਕਿਹਾ ਸੀ ਬੰਦ ਕਰ ਦਿਓ, ਆਵਾਜ਼ ਜੀ ਖੜ ਖੜ ਜੀ ਕਰੀ ਜਾਂਦਾ। ਇਹ ਬੋਧ ਸਿੰਘ ਬਰਾੜ ਵੀ ਝੂਟਾ ਲੈਣ ਲਈ ਰੈਡੀ ਆ। ਗਰਮੀ ਇੰਨੀ ਜ਼ਿਆਦਾ ਹੋਈ ਪਈ ਆ ਨਾ, ਅੰਤਾਂ ਦੀ ਹੋਈ ਪਈ ਆ। ਇੱਕ ਜਨਰੇਟਰ ਜੀ ਦੀ ਆਵਾਜ਼ ਮੇਰੇ ਤਾਂ ਸਿਰ ਹੀ ਪੀੜ ਲਾਤਾ। ਕਦੇ ਕਦੇ ਛੱਡਦੇ ਹੁੰਦੇ ਹੋ ਤੁਸੀਂ। ਡੇਲੀ ਝੂਟਾ ਲੈਂਦਾ ਜਦ ਜਦ ਡੇਲੀ, ਸ਼ਾਮ ਨੂੰ ਵੀ ਲੈਣਾ ਹੀ ਲੈਣਾ ਇਹਨੇ, ਸਵੇਰ ਵੀ ਲੈਣਾ ਹੀ ਲੈਣਾ, ਦੋਨੋਂ ਟਾਈਮ ਝੂਟਾ ਲੈਣਾ ਹੀ ਲੈਣਾ ਇਹਨੇ। ਹੈਂ ਲਓ ਜੀ, ਸਾਡੇ ਨਾ ਪਿੰਡ ਦਾ ਆਰਓ ਵੀ ਖਰਾਬ ਹੋਇਆ ਪਿਆ, ਪਾਣੀ ਦੂਸਰੇ ਪਿੰਡੋਂ ਲੈ ਕੇ ਆਏ ਰੇੜੀ ਤੇ ਇਹ ਚੱਲੇ ਆ, ਪਤਾ ਨੀ ਕੀ ਕਰਨ ਲੱਗ ਗਏ ਸੀ। ਆ ਦਰਖਤ ਦੇਖੋ ਕਿੰਨਾ ਸੋਹਣਾ ਲੱਗਦਾ ਇਹ ਗਰਮੀ ਦੇ ਵਿੱਚ ਤਾਂ। ਕਦੋਂ ਸਹੀ ਕਰਨਗੇ?
ਮੰਮਾ, ਨਿੰਬੂ ਪਾਣੀ ਖਾਈਏ, ਪਾਣੀ, ਨਿੰਬੂ ਪਾਣੀ।
ਲਓ, ਰੋਟੀ ਖਾਓ ਪਹਿਲਾਂ, ਬ੍ਰੇਕਫਾਸਟ ਕਰੋ, ਉੱਤੋਂ ਨਿੰਬੂ ਪਾਣੀ ਪੀ ਲਓ ਜੇ।
ਨਹੀਂ ਪਤਾ ਨਹੀਂ ਨਹੀਂ ਪਤਾ ਨਹੀਂ ਪਾਣੀ।
ਹੈਂ ਲਈ ਸਵੇਰੇ ਆ ਨਾ ਇੱਕ ਮੇਰਾ ਗੂਠਾ ਦੇਖੋ, ਤੁਹਾਨੂੰ ਦਿਖਾਵਾਂ। ਆਹ ਮੇਰਾ ਗੂਠਾ ਨਾ ਆਹ ਵਾਲਾ, ਇਹ ਦਰਦ ਬਹੁਤ ਕਰਦਾ।
ਚਲਾਇਆ ਨਾ ਇਹਦਾ ਤੇ ਤੇਰੇ ਬਹੁਤ ਚਲਾਉਣਾ ਪੈਂਦਾ, ਕੂਲਰ ਪੈਂਦਾ, ਪੰਗਾ ਕਰਾ ਪੈਂਦਾ।
ਪਹਿਲਾਂ ਪਾਪਾ ਨਾਲ ਲਿਆ ਝੂਟਾ, ਹੁਣ ਦਾਦੇ ਨਾਲ ਲੈ ਲੂਗਾ ਝੂਟੇ। ਮੋਟਰਸਾਈਕਲ ਤੇ ਭਾਲਦਾ ਰਿਹਾ। ਆ ਮੇਰਾ ਗੂਠਾ ਤੁਹਾਨੂੰ ਦਿਖਾਇਆ ਸੀ ਨਾ, ਇੱਕ ਮਿੰਟ ਤੁਹਾਨੂੰ ਦਿਖਾਵਾਂ। ਮੇਰਾ ਨਾ ਗੂਠਾ ਆਹ ਵਾਲਾ ਬੜਾ ਹੀ ਆ, ਆਹ ਵਾਲਾ ਆਹ ਵਾਲਾ ਵੇਖੋ, ਦਰਦ ਬਹੁਤ ਹੁੰਦਾ, ਪਤਾ ਨਹੀਂ ਇਹਨੂੰ ਕੀ ਹੋ ਗਿਆ ਯਾਰ। ਗਰਮੀ ਬਹੁਤ ਜ਼ਿਆਦਾ ਅੱਜ। ਲੋ ਜੀ, ਜਪਜੋਤ ਨੇ ਬ੍ਰੇਕਫਾਸਟ ਵਿੱਚ ਵੈਸੇ ਤਾਂ ਆਪਣੇ ਬਣੀਆਂ ਦਾਲ ਵਾਲੀਆਂ ਰੋਟੀਆਂ, ਬਟ ਉਹਨੇ ਨਹੀਂ ਖਾਣੀ, ਫਿਰ ਆਪਾਂ ਉਹਨੂੰ ਬਣਾ ਕੇ ਦਿੰਦੇ ਆ ਥੋੜਾ ਜਿਹਾ ਪੋਹਾ, ਬਿਨਾਂ ਪਿਆਜ਼ਾਂ ਪਿਊਜ਼ਾਂ ਤੋਂ ਬਣਾ ਕੇ ਦੇਵਾਂਗੇ, ਸਿੰਪਲ ਜਿਹਾ ਬਣਾ ਕੇ ਦੇਵਾਂਗੇ। ਮੈਂ ਕਿਹਾ ਚਲ ਪੋਹਾ ਖਾ ਲੂਗਾ। ਤੇ ਲਾਈਟ ਆਪਣੀ ਹਜੇ ਨਹੀਂ ਆਈ, ਜਨਰੇਟਰ ਅਜੇ ਤੱਕ ਚੱਲੀ ਜਾਂਦਾ। ਉਹ ਤਾਂ ਚੱਲੀ ਜਾਂਦਾ, ਪਹਿਲੇ ਦੱਸਿਆ ਕਿ ਚਾਰਜ ਹੋ ਜਾਊਗਾ ਆਪਣਾ ਇਨਵੇਟਰ, ਤਾਂ ਚੱਲੀ ਜਾਂਦਾ। ਚਲੋ ਲਓ ਜੀ, ਪਹਿਲਾਂ ਪੋਹਾ ਬਣੇਗਾ, ਪਹਿਲਾਂ ਪੋਹਾ, ਫਿਰ ਉੱਤੋਂ ਨਿੰਬੂ ਪਾਣੀ ਬਣ ਜਾਏਗਾ। ਜਿਹੋ ਜਿਹੇ ਨੂੰ ਪਸੰਦ ਆ ਉਹ ਜਿਹਾ ਬਣਾ ਕੇ ਦਿੱਤਾ ਇਹਨੂੰ। ਇਦਾਂ ਹੁੰਦਾ ਕਿ ਨਾ ਪੋਹੇ ਦੇ ਵਿੱਚ ਨਾ ਜੀਰਾ ਵੀ ਨਾ ਹੋਵੇ, ਪਿਆਜ਼ ਵੀ ਨਾ ਹੋਵੇ, ਤੇ ਸਿੰਪਲ ਸੋਬਰ ਤੜਕਾ ਲਾ ਦਾਂ ਮੈਂ, ਫਿਰ ਨਾ ਇਹਨੂੰ ਨੀਂਦ ਵਧੀਆ ਆ ਜੂ, ਤਾਂ ਕਰਕੇ ਖਵਾਉਣਾ ਪੈਂਦਾ ਕੁਛ ਨਾ ਕੁਛ। ਲਓ ਜੀ, ਇੰਨੇ ਮਿੰਟ ਹੀ ਲੱਗਦੇ, ਬਣ ਗਿਆ ਪੋਹਾ। ਬਸ ਇਹਦੇ ਜੋਗੇ ਹੀ ਬਣਾਇਆ ਹੈਗਾ ਆਪਾਂ। ਆਪਣੇ ਬਣ ਗਿਆ ਦਾਲ ਵਾਲੀਆਂ ਰੋਟੀਆਂ, ਕੱਲ੍ਹ ਰਾਤੀ ਦਾਲ ਬਣਾਈ ਸੀ ਤੇ ਦਾਲ ਪਈ ਹੋਈ ਸੀ ਤੇ ਉਹਦਾ ਰੋਟੀਆਂ ਪੱਕ ਗਈਆਂ।
ਲਓ ਜੀ, ਇਹਨੂੰ ਨਾ ਠੰਡੀ ਹੋਣ ਲਈ ਰੱਖਦੇ ਆ ਕਿਉਂਕਿ ਗਰਮਾ ਗਰਮ ਨਹੀਂ ਦੇਣਾ, ਮੂੰਹ ਸੜ ਜੂਗਾ ਇਹਦਾ। ਇਹਨੂੰ ਠੰਡੀ ਹੋਣ ਲਈ ਰੱਖਦੇ ਆ। ਜਨਰੇਟਰ ਹੁਣ ਕੀਤਾ ਡੈਡੀ ਨੇ ਬੰਦ। ਇਹ ਖੜ ਖੜ ਦੀ ਆਵਾਜ਼ ਇੰਨੀ ਜ਼ਿਆਦਾ ਸੀ ਨਾ, ਬੜੀ ਜ਼ਿਆਦਾ ਸੀ।
ਅੰਮਾ ਵੀ ਤੋੜੀ।
ਮੈਂ ਲਿਆ
ਅੰਮਾ ਪਵਾ ਤੇ ਪਵਾ।
ਪੋਹਾ ਠੰਡਾ ਕਰਨ ਨੂੰ ਰੱਖਿਆ ਉੱਪਰ ਬਣ ਗਿਆ। ਉਹ ਠੰਡਾ ਕਰਨ ਨੂੰ ਰੱਖ ਦੋ ਉੱਪਰ।
ਹਾਂ, ਤੈਨੂੰ ਬੰਦਾ ਆ ਵੀ ਤੋੜੇ।
ਤੱਤਾ ਵਾਲਾ ਉਹ ਵੇਖੋ ਥਾਲ ਲਿਆ।
ਅਬ ਇਹਨੂੰ ਇਹਨੂੰ ਆਪਣੇ ਹੀ ਠੀਕ ਥਾਵਾ।
ਏਸੀ ਤੇ ਚੱਲਦਾ ਨਹੀਂ
ਹਾਂ
ਉਹ ਤੇ ਉਹ ਖਵਾ ਲਿਆਉਂਗੀ ਤੈਨੂੰ। ਏਸੀ ਲਾਈਟ ਹੈ ਨਹੀਂ ਨਾ, ਏਸੀ ਨਹੀਂ ਚੱਲਦਾ ਵੈਸੇ। ਚਲ ਉੱਥੇ ਖਵਾ ਲਿਆਉਂਗੀ, ਖਵਾ ਉੱਥੇ ਲਿਆਉਣੀ ਆ।
ਹਾਂ।
ਹਾਂ,
ਇਹਨੂੰ ਕੀ ਬੋਲਦੇ?
ਪੋਹਾ
ਇਹ ਆ ਤਾਂ ਤੀਰੇ ਨਾਲ ਜਾਂਦਾ ਹੈ।
ਸਟੈਂਡ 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 ਹੁੰਦਾ, ਸਟੈਂਡ ਸਟੈਂਡ ਹੁੰਦਾ, ਸਟੈਂਡ।
ਹੈ ਹੈ ਤੀ ਤਾਂ
ਅੱਜ ਇੱਥੇ ਵੀਡੀਓ ਸ਼ੂਟ ਕਰਦੇ ਆ।
ਹਾਂ।
ਇਹ ਪੁੱਛਿਆ ਤੂੰ, ਆਹ ਪੁੱਛਿਆ ਨਾ, ਇਹ ਸਟੈਂਡ ਹੁੰਦਾ।
ਹਮ ਆਨੇ ਪੁੱਠਾ ਪੋਆ ਪੁੱਠਾ ਤੀਰੇ ਨਾਲ ਬੰਦਾ।
ਅੱਛਾ, ਪੋਹਾ ਕਿਹਦੇ ਨਾਲ ਬਣਦਾ?
ਹੂੰ।
ਪੋਹਾ ਚੌਲਾਂ ਦਾ ਬਣਦਾ,
ਹੈ
ਚੌਲਾਂ ਦਾ ਬਣਦਾ।
ਆ ਠੀਕ ਆ।
ਹਾਂ, ਤੇ
ਮੈਂ ਬੂਟ
ਚਲੋ ਜੀ, ਹੁਣ ਮੈਂ ਇਹਨੂੰ ਖਵਾ ਕੇ ਲਿਆਉਂਦੀ ਅੰਦਰ ਜਾ ਕੇ ਪੋਹਾ, ਤੇ ਉਸ ਤੋਂ ਬਾਅਦ ਦੇਖਦੇ ਆਪਾਂ।
ਆਇਆ ਥਾੜੇ ਲੋ ਤੇ
ਲਓ ਜੀ, ਟਾਈਮ ਹੋ ਗਿਆ ਆ, ਹਾਏ ਓਏ ਰੱਬਾ, ਟਾਈਮ ਹੋ ਗਿਆ ਦਸ ਵੱਜ ਕੇ ਚਾਲੀ ਮਿੰਟ, ਲਾਈਟ ਹਜੇ ਨਹੀਂ ਆਈ ਸਾਡੇ। ਤੇ ਫਿਰ ਜਿਹੜਾ ਮਸ਼ੀਨਰੀ ਹੈ ਜਿਹੜੀ ਹੈ ਨਾ ਨਹੀਂ ਚੱਲਦੀ, ਮੈਨੂੰ ਲੱਗਦਾ ਸਾਡਾ ਤਾਂ ਇਨਵੇਟਰ ਵੀ ਲੋ ਹੋ ਜਾਊਗਾ। ਸਵੇਰੇ ਥੋੜਾ ਜਿਹਾ ਚਾਰਜ ਕਰਿਆ ਸੀ ਜਨਰੇਟਰ ਲਾ ਕੇ, ਤੇ ਹੁਣ ਦੇਖਦੇ ਆ ਕੀ ਬਣਦਾ। ਕੱਪੜੇ ਵੀ ਅੱਜ ਫਿਰ ਮਸ਼ੀਨ ਨਹੀਂ ਚੱਲੀਗੀ। ਪਹਿਲਾਂ ਮੈਂ ਸੋਚਿਆ ਹੱਥ ਨਾਲ ਧੋਵਾਂਗੇ, ਫਿਰ ਕੈਂਸਲ ਹੀ ਮਾਰਤਾ, ਗਰਮੀ ਬੜੀ ਹੈ, ਫਿਰ ਮੈਂ ਕਿਹਾ ਛੱਡ ਪਰਵਾਣਾ, ਫਿਰ ਨਹੀਂ ਧੋਤੇ ਅਸੀਂ। ਹੁਣ ਕੀ ਕਰਦੇ ਹੁਣ ਨਾ ਗਰਮੀ ਬਹੁਤ ਜ਼ਿਆਦਾ, ਵੈਸੇ ਤਾਂ ਅਸੀਂ ਗਿਆਰਾਂ ਵਜੇ ਪੀਂਦੇ ਚਾਹ, ਬਟ ਹੁਣ ਚਾਹ ਥੋੜੀ ਜਿਹੀ ਕਰਤੀ ਕੈਂਸਲ। ਤੇ ਹੁਣ ਮੇਰਾ ਇਰਾਦਾ ਨਾ ਇਨਵੇਟਰ ਤੇ ਵੀ ਕੀ ਮਿਕਸੀ ਵੀ ਨਹੀਂ ਚਲਾਉਂਦੀ, ਤੇ ਮੈਂ ਨਾ ਹੁਣ ਸੋਚੀ ਸੀ ਨਿੰਬੂ ਪਾਣੀ ਬਣਾ ਲੈਂਦੇ ਆ। ਜਬ ਜਦ ਵੀ ਮੰਗੀ ਜਾਂਦਾ ਨਿੰਬੂ ਪਾਣੀ, ਤੇ ਚਲੋ ਨਿੰਬੂ ਪਾਣੀ ਬਣਾਉਂਦੇ ਆ ਤੇ ਹੱਥ ਨਾਲ ਹੀ ਖੰਡ ਘੋਲ ਲੈਂਦੇ ਆ। ਪੀਸੀ ਹੋਈ ਤਾਂ ਮੈਨੂੰ ਲੱਗਦਾ ਮੁੱਕੀ ਪਈ ਆ। ਤੇ ਚਲੋ ਜੀ, ਮੈਂ ਲੈ ਕੇ ਆਉਂਦੀ ਖੰਡ ਵਗੈਰਾ ਤੇ ਨਿੰਬੂ ਪਾਣੀ ਬਣਾਉਂਦੇ ਆ। ਤੇ ਅੱਜ ਦਾ ਦਿਨ ਕਿੱਦਾਂ ਰਹਿੰਦਾ, ਗਰਮੀ ਨੇ ਲਾਈਟ ਬਿਨਾ ਕੋਈ ਜ਼ਿੰਦਗੀ ਨਹੀਂ ਗੀ। ਆਪਾਂ ਕਹਿ ਦਿੰਦੇ ਪਾਣੀ ਬਿਨਾ, ਲਾਈਟ ਬਿਨਾ ਕੋਈ ਜ਼ਿੰਦਗੀ ਨਹੀਂ ਹੈਗੀ।
ਆਹ ਸਵਾਦ ਨੇ।
ਆ ਦੰਦਾ ਏ ਦੰਦਾ।
ਲਓ ਜੀ,
ਨਿੰਬੂ ਪਾਣੀ ਬਣ ਜਾ।
ਬਣਾਉਣੇ ਆ ਪੁੱਤਰ। ਜਪ ਜੋ ਤੇ ਇੰਨਾ ਫੇਵਰੇਟ ਆ ਨਿੰਬੂ ਪਾਣੀ, ਦੱਸ ਨਹੀਂ ਸਕਦੀ। ਤੇ ਖੰਡ ਹੁਣ ਅੱਜ ਹੱਥ ਨਾਲ ਹੀ ਘੋਲਦੇ ਆ।
ਪਿੱਛੇ ਹੋ ਕੇ ਬੈਠ ਜਾ।
ਅੱਗੇ ਨਾ ਸਗੋਂ ਨਾ ਘੁਲੀ ਪਈ ਹੁੰਦੀ ਸਾਡੀ, ਪੀਸ ਕੇ ਰੱਖਦੇ ਹੁੰਦੇ ਮਤਲਬ ਅਸੀਂ। ਤੇ ਨਾ ਬੇਟਾ ਨਿੰਬੂ ਵੀ ਛੋੜ ਦੋ, ਅਭੀ ਨਹੀਂ ਇਸਮੇਂ ਪਾਣਾ।
ਆ ਲਓ ਤੁਸੀਂ ਇੱਧਰ
ਨਿੰਬੂ ਮੈਂ ਕਟਿੰਗ ਕਰਕੇ ਲੈ ਆਈ ਇੱਥੇ, ਤੇ ਖੰਡ ਘੋਲੀ ਜਾਂਦੀ ਮੈਂ ਚਮਚੇ ਦੇ ਨਾਲ ਹੀ।
ਚੱਪ। ਇੱਥੇ ਆ ਵੇਖੀ।
ਭਈ ਪਹਿਲਾਂ ਦੇ ਟਾਈਮ ਦੇ ਵਿੱਚ ਦੀਆਂ ਗੱਲਾਂ ਕਰਕੇ ਤਾਂ ਪਹਿਲਾਂ ਦੇ ਨਿੰਬੂ ਪਾਣੀ ਕਿਹੜਾ ਮਿਕਸੀਆਂ 'ਚ ਖੰਡਾਂ ਪੀਸ ਕੇ ਰੱਖਦੇ ਸੀ, ਕਿਹੜੇ ਨਵੇਂ ਟ੍ਰਿਕਸ ਚੱਲਦੇ ਸੀਗੇ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਨਿੰਬੂ ਪਾਣੀ ਦੀ ਵੀ ਟ੍ਰਿਕ ਆ ਕਿ ਪਾਊਡਰ ਬਣਾ ਕੇ ਰੱਖ ਸਕਦੇ ਹਨਾ। ਉਹ ਵੀ ਆਪਾਂ ਕਿਸੇ ਦਿਨ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਨਿੰਬੂ ਪਾਣੀ ਹੁੰਦਾ ਨਾ, ਉਹਨੂੰ ਆਪਾਂ ਇੱਕ ਪਾਊਡਰ ਫਾਰਮ ਦੇ ਵਿੱਚ ਆਪਾਂ ਬਣਾ ਕੇ ਰੱਖ ਸਕਦੇ ਕਿ ਜਦੋਂ ਆਪਣਾ ਜੀ ਕਰੇ ਨਾ। ਤੇ ਨਾ ਬੇਟਾ ਕਿਹੜਾ ਨਹੀਂ, ਜਦੋਂ ਆਪਣਾ ਇਹ ਪੌਣੀ ਨਾਲ ਸਾਫ਼ ਕਰੂੰ ਬੇਟਾ ਪੱਤੀ ਦਾ ਦਾਣਾ। ਤੇ ਜਦੋਂ ਆਪਣਾ ਜੀ ਕਰੇ ਤੇ ਗਲਾਸ ਠੰਡਾ ਪਾਣੀ ਲਓ ਤੇ ਵਿੱਚ ਚਮਚਾ ਨਿੰਬੂ, ਉਹ ਜਿਹੜਾ ਪਾਊਡਰ ਤਿਆਰ ਕੀਤਾ ਉਹਨੂੰ ਪਾਓ ਤੇ ਤੁਸੀਂ ਆਰਾਮ ਨਾਲ ਪੀ ਸਕਦੇ ਹੋ। ਨਾ ਬੇਟਾ ਕੁਛ ਨਹੀਂ ਗਾ, ਸਾਫ਼ ਹੋਊਗਾ ਆਪੇ, ਮਿੱਠੇ ਹੱਥ ਨਾਲ ਲਾਓ ਤੁਸੀਂ, ਪਰਾਂ ਹੋ ਕੇ ਬੈਠੋ। ਤੇ ਇਸ ਕਰਕੇ ਹੁਣ ਆਪਾਂ ਗਰਮੀ ਬਹੁਤ ਜ਼ਿਆਦਾ ਹੈ, ਬਾਹਰ ਤਾਂ ਨਿਕਲਣ ਨੂੰ ਨਾ ਵਾਹ ਹੀ ਕੋਈ ਨਹੀਂ, ਸੱਚੀ ਦੱਸਾਂ ਤਾਂ ਇੰਨੀ ਜ਼ਿਆਦਾ ਗਰਮੀ ਹੋਈ ਪਈ ਆ।
ਆ ਵੇਖੀ।
ਤੇ ਅੱਜ ਕੋਈ ਕਹਿਣ ਦਾ ਮਤਲਬ ਬਿਜਲੀ ਦਾ ਕਹਿਣ ਦਾ ਬਿਜਲੀ ਦੇ ਨਾਲ ਨਾ ਬੇਟਾ ਫਿਰ ਮੈਂ ਐ ਨਹੀਂ ਹੁੰਦਾਗਾ। ਇਹ ਨਾ ਪਤਾ ਕਿ ਡਿਸਟਰਬ ਬਹੁਤ ਕਰਦਾ ਕੰਮ ਕਰਦੇ ਹੋਏ ਐ ਨਹੀਂ। ਤੇ ਲਓ ਜੀ, ਆਪਾਂ ਨੂੰ ਬਸ ਥੋੜਾ ਜਿਹਾ ਕੰਮ ਹੀ ਰਹਿੰਦਾ, ਐਵੇਂ ਨਾ ਭੁਲੇਖਾ ਹੀ ਆ ਆਪਾਂ ਨੂੰ। ਪਹਿਲਾਂ ਦੇ ਟਾਈਮ ਦੇ ਵਿੱਚ ਠੰਡੇ ਜਦੋਂ ਨਿੰਬੂ ਪਾਣੀ ਬਣਾਉਂਦੇ ਸੀ ਉਦੋਂ ਭਈ ਐਂ ਹੀ ਘੋਲਦੇ ਹੁੰਦੇ ਸੀ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਮੈਂ ਵੇਖਿਆ ਏ ਨਾਨਕੇ ਜਾਂਦੇ ਸੀ ਸ਼ਿਕੰਜਵੀ ਮਿਲਦੀ ਸੀ ਨਾ ਇੱਕ, ਉਦੋਂ ਤਾਂ ਵੱਡੇ ਭਾਂਡੇ ਵਿੱਚ ਖੁੱਲੀ ਬਾਲਟੀ, ਭਾਂਡਾ ਨਹੀਂ ਹੁੰਦਾ ਸੀ, ਬਾਲਟੀ 'ਚ ਘੋਲਦੇ ਸੀਗੇ। ਬਾਲਟੀ ਦੇ ਵਿੱਚ ਖੰਡ ਪਾ ਕੇ ਤੇ ਕੜਛੀ ਨਾਲ ਘੋਲੀ ਜਾਂਦੇ ਹੁੰਦੇ ਸੀਗੇ ਤੇ ਖੁੱਲੇ ਨਿੰਬੂ ਪਾ ਕੇ। ਤੇ ਨਿੰਬੂ ਪਾਣੀ ਕੋਈ ਇੱਕ ਇੱਕ ਗਲਾਸ ਤਾਂ ਕੋਈ ਪੀਂਦਾ ਨਹੀਂ ਸੀ, ਦੋ ਦੋ ਤਿੰਨ ਤਿੰਨ ਗਲਾਸ ਪੀਂਦੇ ਸੀਗੇ ਨਿੰਬੂ ਪਾਣੀ ਦੇ ਉਸ ਟਾਈਮ 'ਚ ਹਨਾ। ਤੇ ਪਰ ਹੁਣ ਅੱਜ ਕੱਲ੍ਹ ਜਿਹੜਾ ਨਿੰਬੂ ਪਾਣੀ ਵੀ ਆਪਾਂ ਪਰ ਡੇਲੀ ਆਪਾਂ ਪੀ ਨਹੀਂ ਸਕਦੇ। ਅਸੀਂ ਡੇਲੀ ਵੈਸੇ ਪੀ ਲੈਂਦੇ ਹੁੰਦੇ ਆ, ਬਟ ਸਾਨੂੰ ਕਦੇ ਨਾ ਕਦੇ ਨਾਗਾ ਅਸੀਂ ਪਾ ਦਿੰਦੇ ਹੁੰਦੇ ਆ, ਹਨਾ।
ਮੈਂ ਸੰਦ ਨਹੀਂ ਪੀਂਦਾ, ਸੰਦ।
ਹੈ?
ਸੰਦ ਨਹੀਂ ਪੀਂਦਾ।
ਅੱਛਾ, ਤੇ ਬਈ ਵਧੀਆ ਘੁ- ਘੁਲ ਜਾਂਦੀ ਹੁੰਦੀ ਹੈ ਬਿਲਕੁਲ।
ਸੰਦ।
ਵੇਖੋ, ਨਾ ਮਾਤਰ ਵਾਂਗੂ ਰਹਿ ਗਈ ਹੈ ਤੇ ਆਪਣੀ ਜਿਹੜੀ ਖੰਡ ਬਿਲਕੁਲ ਘੁਲ ਚੱਲੀ ਆ। ਪਹਿਲਾਂ ਮੈਂ ਘਾਲੂ ਕਰਦੀ ਪਈ ਸੀ, ਮੈਂ ਕਹਿੰਦਾ ਕੀ ਇਨਵੇਟਰ ਦੇ ਉੱਤੇ ਨਾ, ਚੁੱਪ ਬੇਟਾ, ਕੀ ਚੁੱਪ ਬੇਟਾ, ਕੋਈ ਨਾ, ਇਨਵੇਟਰ ਦੇ ਉੱਤੇ ਕੀ ਮਸ਼- ਅਹ ਮਿਕਸੀ ਕਰਨੀ ਆ, ਮੈਂ ਕਹਿੰਦਾ ਨਾ ਖੰਡ ਪੀਸਣੀ ਆ, ਤੇ ਮੈਂ ਕਹਿੰਦਾ ਕਿਤੇ ਇਨਵੇਟਰ ਚੀਕਾਂ ਹੀ ਨਾ ਮਾਰ ਜੇ।
ਮੈਂ ਸੰਦ ਨਹੀਂ ਲੈਂਦਾ, ਸੰਦ ਮੈਂ ਨਹੀਂ ਲੈਂਦਾ।
ਸਵੇਰੇ ਥੋੜਾ ਜਿਹਾ ਚਾਰਜ ਕਰਿਆ ਸੀ ਜਨਰੇਟਰ ਨੂੰ ਚਲਾ ਕੇ, ਫੇਰ ਇਨਵੇਟਰ ਚਾਰਜ ਕਰਿਆ ਸੀ। ਤੇ ਪਰ ਕਹਿਣ ਦਾ ਮਤਲਬ ਹੈ ਡੈਡੀ ਸਾਡਾ ਜਿੱਥੇ ਲਾਈਟ ਸਹੀ ਹੋਣੀ ਆ ਉੱਥੇ ਟਰਾਂਸਫਾਰਮ 'ਚ ਕੋਈ ਪ੍ਰੋਬਲਮ ਹੋਵੇ, ਟਰਾਂਸਫਾਰਮ 'ਚ ਕੋਈ ਤਾਰ ਤੂਰ ਸੜ ਗਈ ਹੈ ਮੇਨ, ਤੇ ਉਹਦੇ ਕਰਕੇ ਅੱਧੇ ਪਿੰਡ 'ਚ ਲਾਈਟ ਹੈਗੀ, ਅੱਧੇ 'ਚ ਪਿੰਡ 'ਚ ਲਾਈਟ ਹੈ ਨਹੀਂ।
ਪੈਪ ਤੇ ਪੈਪ। ਮੈਂ ਮੈਂ ਪੈਪ ਨਾ ਪੀਂਦਾ।
ਸਾਡੇ ਤਾਂ ਸਾਰੀ ਰਾਤ ਹੀ ਹੈ ਨਹੀਂ ਸੀ। ਤੇ ਮੰਮੀ ਤਾਂ ਕਹਿੰਦੀ ਅਸੀਂ ਤਾਂ ਬਾਹਰ ਇੱਕ ਪੱਖਾ ਵੀ ਮੈਨੂੰ ਤਾਂ ਲੱਗਾ ਕਿ ਚਲਾਇਆ ਹੋਊਗਾ, ਪਰ ਨਹੀਂ ਚਲਾਇਆ ਮੰਮੀਆਂ ਦੇ ਪੱਖਾ। ਅਸੀਂ ਤਾਂ ਐਂ ਰਹੇ ਹਾਂ, ਰਾਤ ਨੂੰ ਨੀਂਦ ਵੀ ਨਹੀਂ ਆਈ। ਤੇ ਆਪਣੇ ਅੰਦਰ ਇੱਕ ਛੋਟਾ ਪੱਖਾ ਚੱਲੀ ਜਾਂਦਾ ਸੀ ਉੱਪਰਲਾ ਹਨਾ, ਤੇ ਉਹ ਵੀ ਮੰਨ ਕੇ ਚੱਲੋ ਤਾਂ ਚੱਲਦਾ ਸੀ। ਇੱਕ ਤਾਂ ਜਪ ਜੁਤ ਕਰਕੇ, ਦੂਜੇ ਨੰਬਰ ਤੇ ਅਸੀਂ ਸੀਗੇ ਥੱਕੇ ਟੁੱਟੇ, ਕੱਲ ਦੁਪਹਿਰੇ ਨਹੀਂ ਸੁੱਤੇ ਗਏ, ਜਪ ਜੁਤ ਵੀ ਢੰਗ ਨਾਲ ਨਹੀਂ ਸੁੱਤਾ ਬੇਟੇ, ਚੁੱਪ। ਤੇ ਥੱਕੇ ਟੁੱਟੇ ਸੀਗੇ ਤਿੰਨੇ ਜਾਣੇ, ਤੇ ਅਸੀਂ ਜਿਉਂ ਸੁੱਤੇ, ਸਾਨੂੰ ਕੋਈ ਪਤਾ ਨਹੀਂ ਲਾਈਟ ਹੈਗੀ ਹੈ ਕਿ ਨਹੀਂ।
ਨਿੰਬੂ ਡਾਲੇ। ਨਿੰਬੂ ਬਾਏ।
ਤੇ ਬੇਟਾ ਬਸ ਹੁਣੇ ਆ ਜਾਊ। ਸਾਨੂੰ ਕੋਈ ਪਤਾ ਨਹੀਂ ਲਾਈਟ ਹੈਗੀ ਹੈ ਕਿ ਨਹੀਂ, ਪਰ ਕਹਿਣ ਦਾ ਮਤਲਬ ਤੇ ਇਹ ਆ ਕਿ ਪਤਾ ਹੀ ਨਹੀਂ ਲੱਗਾ ਕਿੱਥੇ ਪਏ ਕਿੱਥੇ ਨਹੀਂ। ਕੱਪੜੇ ਕੱਲ ਨੂੰ ਦੋ ਦਿਨਾਂ ਦੇ ਇਕੱਠੇ ਧੋਤੇ ਜਾਣਗੇ। ਤੇ ਹੋਰ ਆਪਣਾ ਕੀ ਕਹਿਣ ਲੱਗੀ ਸੀ ਮੈਂ, ਸਬਜ਼ੀ ਵੀ ਹੁਣ ਕੀ ਬੰਦਾ ਖਾਵੇ ਗਰਮ ਸਬਜ਼ੀਆਂ। ਮੈਂ ਇਹਨਾਂ ਨੂੰ ਕਿਹਾ ਕਰੇਲੇ ਲਿਆ ਦਿਓ, ਕਰੇਲੇ ਮੈਨੂੰ ਗਰਮ, ਮੇਰੀ ਦਵਾਈ ਚੱਲੀ ਜਾਂਦੀ। ਬੇਟਾ ਚੁੱਪ, ਚੁੱਪ ਜਾ ਚੁੱਪ। ਤੇ ਗਰਮ ਦਵਾਈ, ਗਰਮ ਚੀਜ਼ਾਂ ਮੇਰੇ ਡਾਕਟਰ ਨੇ ਗਰਮ ਸਬਜ਼ੀਆਂ ਬੰਦ ਬੁੰਦ ਕੀਤੀਆਂ ਹੋਈਆਂ ਨੇ। ਤੇ ਹੁਣ ਮੇਰਾ ਜੀ ਕਰਦਾ ਸੀ ਅਰਬੀ ਖਾਣ ਨੂੰ, ਕਰੇਲੇ ਖਾ। ਅਸੀਂ ਤੁਸੀਂ ਮੰਨੋਗੇ ਨਾ ਅਰਬੀ ਬਣਾਈ ਹੈ ਨਾ ਕਰੇਲੇ ਬਣਾਏ, ਅਸੀਂ ਹਜੇ ਦੋਨੋਂ ਚੀਜ਼ਾਂ ਬਿਲਕੁਲ ਵੀ ਨਹੀਂ ਬਣਾਈਆਂ।
ਦਾਲੀ ਮਾਬੀ ਦਾਲੀ ਮਮਾ ਪਾਣੀ ਪੀਏ।
ਬੇਟਾ ਚੁੱਪ। ਤੇ ਜਪਜੋਤ ਦੀ ਵੀ ਹੁਣ ਫੁੱਲ ਤਿਆਰੀ। ਬੇਟਾ, ਕਿਤਨੀ ਕਿਤਨੀ ਤਾਰੀਖ ਕੋ ਸਕੂਲ ਲੱਗੇਗਾ ਆਪਕਾ?
ਦੋ ਦਿਨਾਂ ਨੂੰ।
ਦੋ ਦਿਨਾਂ ਨੂੰ, ਦੋ ਦਿਨ। ਅੱਜ ਹੈਗੀ ਉਨੱਤੀ ਤੇ ਕਿੰਨੀ ਤਰੀਕ, ਮਹੀਨਾ ਕਿੰਨਾ ਦਾ, ਇਕੱਤੀ ਨੂੰ, ਤੀਹ ਦਾ, ਅਹ ਤਿੰਨ ਦਿਨ ਰਹਿ ਗਏ।
ਤੀਰਾ।
ਤਿੰਨ ਤਰੀਕ ਨੂੰ ਜਪਜੋਤ ਦੀ ਰਵਾਨਗੀ ਹੈ ਤੇ ਕੱਲ ਨੂੰ ਦੇਖਦੇ ਆ। ਕੱਲ ਨੂੰ ਮੈਂ ਇਹਦਾ ਬੈਗ ਬੁੱਕ ਧੋਣੀ ਹੈ, ਕੱਪੜੇ ਵਗੈਰਾ ਸੈਟਿੰਗ ਕਰਦੇ, ਕੁਛ ਸ਼ੋਪਿੰਗ ਕਰਕੇ ਵੀ ਆਉਣੀ ਹੈ ਇਹਦੀ ਸਕੂਲ ਦੇ ਬ- ਕੱਪੜਿਆਂ ਦੀ, ਕਿਉਂਕਿ ਇਹਦੀ ਸਕੂਲ ਦੀ ਨਾ ਡਰੈਸ ਨਹੀਂ ਲੱਗੀ ਹੋਈਗੀ ਤੇ ਨਾਰਮਲ ਕੱਪੜੇ ਹੀ ਆ। ਤੇ ਫਿਰ ਉਹ ਨਾਰਮਲ ਕੱਪੜੇ ਵੀ ਤੁਹਾਨੂੰ ਪਤਾ ਸੋਹਣੇ ਲੱਗਦੇ, ਥੋੜੇ ਸੋਹਣੇ ਕੱਪੜੇ ਹੋਣ ਨਾ।
ਆਦੇ ਸੁੱਤੀ ਤਾਂ ਮਮਾ।
ਤੇ ਦੋ ਸੂਟ ਤਾਂ ਆਪਾਂ ਤੁਹਾਡੇ ਸਾਹਮਣੇ ਬੋਰੋਂ ਲੈ ਆਈ ਸੀ, ਕੁਛ ਇਹਦੇ ਪਹਿਲਾਂ ਦੇ ਹੈਗੇ ਆ, ਕੁਛ ਮੈਂ ਕਿਹਾ ਦੋ ਕੁ ਸੂਟ ਹੋਰ ਲਿਆਉਣੇ, ਲੋਅਰ ਟੀ-ਸ਼ਰਟ ਹੀ ਚੱਲਦਾ ਫਿਰ ਗਰਮੀ 'ਚ। ਹੁਣ ਪੈਂਟਾਂ ਪੁੰਟਾਂ ਤਾਂ ਪਾਉਣੀਆਂ ਨਹੀਂ ਹਨਾ, ਗਰਮੀ ਬਹੁਤ ਜ਼ਿਆਦਾ, ਭਾਵੇਂ ਏਸੀ ਆ, ਰੂਮ ਵੀ ਏਸੀ ਆ, ਕਲਾਸ ਸਕੂਲ ਵੀ ਰੂ ਏਸੀ ਆ, ਬਟ ਆਪਾਂ ਤੁਹਾਨੂੰ ਪਤਾ ਕਿ ਫੁੱਲ ਬਾਜੂ ਦੇ ਫੁੱਲ ਮਤਲਬ ਉਹ ਹੋਵੇ ਇਹਦਾ ਲੋਅਰ ਹੋਵੇ ਸੂਟ। ਤੇ ਆਪਾਂ ਇਦਾਂ ਹੀ ਕਰਾਂਗੇ, ਬਸ ਦੋ ਕੁ ਸੂਟ ਇਹਦੇ ਵੇਖਦੇ ਅੱਜ ਕੱਲ੍ਹ 'ਚ, ਅੱਜ ਕੱਲ੍ਹ ਦੇ ਵਿੱਚ ਇਹਦੇ ਦੋ ਸੂਟ ਵੀ ਲੈ ਕੇ ਆਉਣੇ ਆ। ਸੈਂਡਲਾਂ ਦੇ ਜੋੜੇ ਦੋ ਹੈਗੇ ਆ। ਅਰੇਂਜਮੈਂਟ ਸਾਰਾ ਸਕੂਲ ਜਾਣ ਤੋਂ, ਜਿਵੇਂ ਤਿੰਨ ਤਰੀਕ ਨੂੰ ਸਕੂਲ ਲੱਗਣਾ, ਇੱਕ ਤਰੀਕ ਨੂੰ ਮੈਂ ਇਹਦਾ ਸਮਾਨ ਸਾਰਾ ਕੱਢ ਕੇ ਸੈੱਟ ਕਰ ਦੇਣਾ ਤੇ ਦੋ ਤਰੀਕ ਨੂੰ ਜਿਵੇਂ ਧੋ ਧੂ ਕੇ ਟਿਫਨ ਬੋਤਲਾਂ ਧੋ ਧੂ ਕੇ ਹਨਾ ਧੁੱਪ ਲਵਾ ਲਾਂਗੇ ਆਪਾਂ।
ਹਾਂ।
ਟੌਫੀ ਹੋਈ ਟੌਫੀ।
ਲਓ ਜੀ, ਗੱਲਾਂ ਕਰਦੇ ਕਰਦੇ ਜਿਹੜੀ ਮੇਰੀ ਖੰਡ ਘੁਲ ਗਈ ਆ, ਤੇ ਮੈਂ ਇੱਥੇ ਹੀ ਜਿਹੜਾ ਆਪਦਾ ਨਿੰਬੂ ਆ ਨਾ, ਇਹਦੇ ਵਿੱਚ ਇੱਥੇ ਨਿਚੋੜ ਲੈਣੇ।
ਨਿੰਬੂ ਕੀ ਤੈਸੇ ਥੋੜਾ ਹਾਂ
ਤੇ ਗਰਮੀ ਦੇ ਵਿੱਚ ਭੋਰਾ ਜੀਵ ਨਹੀਂ। ਮੰਮੀ, ਮੈਨੂੰ ਤਾਂ ਲੱਗਦਾ ਠੰਡਾ ਬਰਫ਼ ਵੀ ਨਹੀਂ ਹੋਊਗੀ ਕਿ ਹੋਊਗੀ ਆਪਣੇ
ਆਪਦੇ ਤੇ ਤੇ ਭਾਈ
ਬਰਫ਼? ਠੰਡੇ ਬਿਨਾਂ ਤਾਂ ਚੰਗਾ ਵੀ ਨਹੀਂ ਲੱਗਦਾ ਨਾ, ਕੋਕਲਾ ਜਿਹਾ ਲੱਗਦਾ।
ਟੌਫੀ ਖਾਈ ਟੌਫੀ ਟੌਫੀ ਵੀ
ਤੇ ਤਿੰਨ ਨਿੰਬੂ ਪਾ ਲਾਂਗੇ ਆਪਾਂ।
ਮੈਂ ਟੌਫੀ ਖਾਈ ਖਾਈ ਖਾਈ।
ਲਓ ਜੀ, ਮੇਰਾ ਕੰਮ ਹੋ ਗਿਆ ਇੱਥੋਂ ਦਾ ਡਨ, ਤੇ ਹੁਣ ਮੈਂ ਬਣਾ ਕੇ ਲੈ ਕੇ ਆਉਂਦੀ। ਤੁਸੀਂ ਕਰੋ ਦਾਦੀ ਪੋਤੇ ਨਾਲ ਗੱਲਾਂ ਬਾਤਾਂ, ਤੁਸੀਂ ਗੱਲਾਂ ਬਾਤਾਂ ਸੁਣਾਓ ਦੋਨੋਂ ਜਣੇ।
ਟੌਫੀ
ਚਲੋ,
ਠੰਡੇ ਬਣਨਗੇ ਤਾਂ ਬਣਦੇ ਤਾਂ ਨਹੀਂ।
ਮੈਨੂੰ ਮੈਨੂੰ ਪੈਸੇ ਨਹੀਂ ਦੇ।
ਫੜ ਫੜ ਜੋਤ, ਧਿਆਨ ਨਾਲ।
ਬਹੁਤ ਟੇਸਟੀ ਬਣਿਆ ਜੀ। ਗਰਮੀ ਇੱਥੋਂ ਤੱਕ ਧੁੱਪ ਆ ਗਈ ਆਪਣੇ। ਤੇ ਭਾਂਡੇ ਮੈਂ ਧੋਤੇ, ਇੱਧਰ ਪੌਣੇ ਧੋਣੇ ਸੀਗੇ, ਪਾਣੀ ਗਰਮ ਧਰਿਆ ਤੇ ਆਹ ਪੌਣੇ ਆ, ਇਹਨਾਂ ਨੂੰ ਨਾ ਡਿੱਪ ਕਰਕੇ ਰੱਖ ਦਿੰਨੇ ਆਪਾਂ, ਭਿਉਂ ਕੇ ਰੱਖ ਦਿੰਨੇ ਘੰਟਾ ਕੁ, ਤੇ ਵਧੀਆ ਨਿਖਰ ਜਾਂਦੇ ਆ ਫਿਰ। ਤੇ ਮੇਰੀ ਨੂੰ ਜਿਹੜਾ ਪਾਣੀ ਗਰਮ ਕਰ ਲਿਆ ਆਪਾਂ, ਚਮਚੇ ਦੇ ਕਰੀਬ ਆਪਾਂ ਇਹ 'ਚ ਸਰਫ ਪਾ ਦਾਂਗੇ, ਠੀਕ ਹੈ ਜੀ। ਤੇ ਨਾਲ ਪਾਵਾਂਗੇ ਇਹਦੇ 'ਚ ਆਪਾਂ ਚਮਚੇ ਦੇ ਕਰੀਬ ਮਿੱਠਾ ਸੋਡਾ, ਜਿਹੜਾ ਖਾਣ ਵਾਲਾ ਸੋਡਾ ਹੁੰਦਾ ਨਾ, ਉਹੀ ਪਾਉਣਾ ਆਪਾਂ ਇਹ 'ਚ, ਠੀਕ ਹੈ ਜੀ। ਅੰਦਾਜ਼ਾ ਹੁੰਦਾ ਤੁਹਾਨੂੰ, ਕਿਉਂਕਿ ਮੈਨੂੰ ਤਾਂ ਅੰਦਾਜ਼ਾ ਹੋ ਜਾਂਦਾ। ਇੱਕ ਚਮਚੇ ਦੇ ਕਰੀਬ ਪਾਤਾ ਆਪਾਂ ਇਹ। ਨਾਲ ਪਾਵਾਂਗੇ ਥੋੜਾ ਜਿਹਾ ਵਿਨੇਗਰ, ਠੀਕ ਹੈ ਜੀ। ਇੱਕ ਚਮਚੇ ਦੇ ਕਰੀਬ ਆਪਾਂ ਵਿਨੇਗਰ ਪਾਤਾ। ਆਪਾਂ ਨਾ ਮਿਕਸ ਕਰਦੇ ਆ। ਸਪੈਚੂਲਾ ਲੈ ਲਿਆ ਮੈਂ, ਲੱਕੜ ਦੀ ਚੀਜ਼ ਹੋਵੇ ਤਾਂ ਬੈਸਟ ਹੈ, ਗਰਮ ਨਾ ਲੱਗੂਗੀ ਨਾ, ਨਾਲੇ ਹੱਥ ਨਹੀਂ ਸੜੂਗਾ ਤੁਹਾਡਾ। ਪਾਣੀ ਆਪਣਾ ਗਰਮ ਹੈ, ਇਹਨੂੰ ਬੰਦ ਕਰ ਦਿਓ। ਇਹਦੇ ਵਿੱਚ ਤੁਸੀਂ ਹੁਣ ਆਪਦਾ ਜਿਹੜਾ ਸਮਾ ਪੌਣੇ ਆ ਨਾ, ਉਹਨੂੰ ਡਿਪ ਕਰ ਦਿਓ, ਠੀਕ ਹੈ ਜੀ। ਤੇ ਇੱਕ ਘੰਟੇ ਲਈ, ਵੈਸੇ ਤਾਂ ਦਸ ਤੋਂ ਪੰਦਰਾਂ ਮਿੰਟ ਵੀ ਰੱਖ ਸਕਦੇ ਹੋ, ਬਟ ਮੈਂ ਇੱਕ ਘੰਟੇ ਲਈ ਰੱਖੂੰਗੀ। ਐ ਨਾ ਗਰਮ ਪਾਣੀ ਆ, ਚੰਗੀ ਤਰ੍ਹਾਂ ਨਿਖਰ ਜਾਣਗੇ। ਲਓ ਜੀ, ਉਧਰ ਦਾਦੀ ਪੋਤਾ ਗੱਲਾਂ ਕਰਨ ਲੱਗੇ ਹੋਏ ਨੇ ਅੰਦਰ। ਲਾਈਟ ਹੈ ਨਹੀਂ, ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਨ੍ਹਾਂ ਨੇ ਫੁੱਲ ਵਲੌਗ ਦੇਖਿਆ ਹੋਊਗਾ ਉਹਨਾਂ ਨੂੰ ਪਤਾ ਹੋਊਗਾ। ਲਓ ਜੀ, ਇਸ ਤਰ੍ਹਾਂ ਨਾ ਸਾਰੇ ਆਪਾਂ ਵਾਈਟ ਕਾਫੀ ਨੇ ਆਪਣੇ ਕੋਲ ਛੋਟੇ ਛੋਟੇ, ਕਿਉਂਕਿ ਟਿਫਨ ਵਗੈਰਾ ਦੇ ਵਿੱਚ ਵਰਤਦੇ ਆਪਾਂ ਚਿੱਟੇ ਹਨਾ। ਇਸ ਤਰ੍ਹਾਂ ਚਿੱਟੇ ਵੀ ਕਾਫੀ ਨੇ ਆਪਣੇ, ਸਾਰਿਆਂ ਨੂੰ ਡਿਪ ਕਰ ਦਾਂਗੇ ਇਸ ਤਰ੍ਹਾਂ ਕਿਸੇ ਲੱਕੜ ਦੀ ਸਪੈਚੂਲਾ ਦੀ ਮਦਦ ਨਾਲ, ਹਾਂ, ਚਮਟੇ ਦੀ ਸਹਾਇਤਾ ਨਾਲ। ਇਸ ਤਰ੍ਹਾਂ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਡਿਪ ਕਰ ਦਿਓ ਜੀ। ਬਹੁਤ ਵਧੀਆ ਕਲੀਨਿੰਗ ਹੁੰਦੀ ਹੈ ਇਹਨਾਂ ਨਾਲ। ਜਿਨ੍ਹਾਂ ਨੇ ਕਦੇ ਨਹੀਂ ਸਾਫ਼ ਕੀਤੇ ਨਾ, ਉਹ ਕਰਕੇ ਦੇਖਿਓ ਜੀ, ਬਹੁਤ ਵਧੀਆ ਕਲੀਨਿੰਗ ਹੁੰਦੀ ਹੈ ਇਹਨਾਂ ਦੇ ਨਾਲ ਪੌਣਿਆਂ ਦੀ। ਬਿਲਕੁਲ ਗੰਦੇ ਸੀ ਪੌਣੇ ਪੌਣੇ ਤੁਹਾਨੂੰ ਪਤਾ ਵਾਈਟ ਤਾਂ ਵੈਸੇ ਹੀ ਕਲਰ ਬਹੁਤ ਛੇਤੀ, ਮਤਲਬ ਜਿਹੜੇ ਚਿੱਟੇ ਹੁੰਦੇ ਉਹ ਤਾਂ ਜ਼ਿਆਦਾ ਗੰਦੇ ਹੋ ਜਾਂਦੇ ਆ, ਜਿਹੜੇ ਡਾਰਕ ਆ ਫਿਰ ਵੀ ਆਪਾਂ ਕਹਿ ਦਿੰਦੇ ਚਲੋ ਉਹਨਾਂ 'ਚ ਤਾਂ ਪਤਾ ਨਹੀਂ ਲੱਗਦਾ।
ਦੇਖੋ, ਜਨਰੇਟਰ ਚੱਲਣੇ ਸ਼ੁਰੂ ਹੋ ਗਏ। ਗਰਮੀ ਦਾ ਟਾਈਮ ਆ, ਅਗਲਾ ਏਸੀ ਚਲਾਉਣਾ ਹੁੰਦਾ, ਫਿਰ ਅਗਲਾ ਜਨਰੇਟਰ ਚਲਾ ਲੈਂਦਾ। ਸਾਡੇ ਜਨਰੇਟਰ ਤੇ ਨਾ ਏਸੀ ਨਹੀਂ ਚੱਲਦਾ, ਬਾਕੀ ਸਭ ਚੀਜ਼ਾਂ ਚੱਲਦੀਆਂ ਵੱਡੀਆਂ ਤੋਂ ਵੱਡੀਆਂ। ਏਸੀ ਅੱਜ ਕੱਲ੍ਹ ਜਿਹੜੇ ਹੁਣ ਵੱਡੇ ਜਨਰੇਟਰ ਆਏ ਆ, ਉਹਨਾਂ ਤੇ ਚੱਲਦੀਆਂ। ਲਓ ਜੀ, ਇਹਨੂੰ ਡਿੱਪ ਕਰਕੇ ਰੱਖਤਾ, ਜਦ ਧੋਵਾਂਗੇ, ਸੁਕਾਉਣ ਤੋਂ ਬਾਅਦ ਤੁਹਾਨੂੰ ਫਿਰ ਵਿਖਾਵਾਂਗੇ। ਠੀਕ ਹੈ ਜੀ, ਮੈਂ ਖਲਾਰਾ ਚੱਕਦਾ ਸਾਰਾ। ਟਾਈਮ ਹੋ ਗਿਆ ਆ ਬਾਰਾਂ ਵਜੇ ਦਾ ਤੇ ਸਿਖਰ ਦੁਪਹਿਰਾ ਲੱਗਾ। ਤੇ ਲਓ ਜੀ, ਸਾਡੀ ਲਾਈਟ ਆ ਜਿਹੜੀ ਨਾ, ਲਾਈਟ ਤਾਂ ਗਈ ਗਈ ਸੀਗੀ ਤੇ ਜਿਹੜਾ ਇਨਵੇਟਰ ਆ ਉਹ ਵੀ ਬੰਦ ਹੋ ਗਿਆ। ਤੇ ਨਾ ਇਨਵੇਟਰ ਵੀ ਹੋ ਗਿਆ ਬੰਦ। ਸਾਡੀ ਜ਼ਿੰਦਗੀ ਅੱਜ ਉੱਤੋਂ ਹੈ ਗਰਮੀ, ਸਾਨੂੰ ਹਾਸਾ ਆਈ ਜਾਂਦਾ ਅੱਜ। ਹਾਂ ਬੇਟ, Hello friend, ਅੱਜ ਹੈਲੋ ਫਰੈਂਡ ਹੋਈ ਪਈ ਆ।
Hello friend.
ਮੰਮੀ ਮੰਮੀ ਉਹ ਪੈ ਗਈ ਮੰਜੇ ਤੇ ਜਾ ਕੇ, ਅਸੀਂ ਇੱਥੇ ਚਟਾਈ ਵਿਛਾ ਕੇ ਬਹਿ ਗਏ।
ਸਾਦਾ ਪਾਣੀ ਪੀਣਾ।
ਬਈ ਸਾਡੇ ਨਾ ਸਾਡੇ ਹੈਗੇ ਅੰਦਰ ਨਾ ਲੱਗੇ ਆ ਦੂਜੇ ਸ਼ੀਸ਼ੇ ਤੇ ਪੜਾਸ ਜ਼ਿਆਦਾ ਹੋ ਜਾਂਦੇ, ਲਾਈਟ ਹੈ ਹੀ ਨਹੀਂ, ਪੱਖਾ ਕੋਈ ਚੱਲਦਾ ਨਹੀਂ, ਸਾਹ ਬੰਦ ਹੁੰਦਾ।
ਸਾਦਾ ਪਾਣੀ ਪੀਲਾ।
ਥੋੜਾ ਜਿਹਾ ਪੀ ਲਾ, ਮੇਰੇ ਜੋਗਾ ਛੱਡ ਦੋ। ਤੇ ਹੁਣ ਅਸੀਂ ਕੀ ਕਰੀਏ? ਅਸੀਂ ਮਜਬੂਰ ਹੋ ਕੇ ਉਹ ਆ ਬੈਠੇ ਆ ਡੇਰੇ ਲਾ ਕੇ ਸਾਧਾਂ ਵਾਂਗੂ। ਪਤਾ ਨਹੀਂ ਹਜੇ ਕਦੋਂ ਆਊਗੀ ਲਾਈਟ। ਬੁਰਾ ਹੀ ਹਾਲ ਹੋਇਆ ਪਿਆ ਸੱਚੀ ਦੱਸਾਂ ਤਾਂ। ਇਹ ਇਹੋ ਜਿਹਾ ਦਿਨ ਤਾਂ ਮੈਨੂੰ ਲੱਗਦਾ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਅਸੀਂ ਗਰਮੀ ਦੇ ਵਿੱਚ ਐ ਐ ਡਾਹ ਕੇ ਬੈਠੇ ਨੇ, ਕਦੇ ਨਹੀਂ ਅਸੀਂ ਐਵੇਂ।
ਮੰਮਾ ਦੀ ਬਤਾਈਏ।
ਉਹ ਕਹਿੰਦੇ ਜ਼ਿਆਦਾ ਹੀ ਏਸੀਆਂ ਦੇ ਆਨੰਦ ਮਾਰ ਲਿਆ, ਆ ਜਾਓ। ਲਾਈਟ ਤਾਂ ਹਜੇ ਆਈ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਕੇ ਮੋੜ ਆਏ ਆ, ਕੋਈ ਹਵਾ ਦਾ ਝੌਂਕਾ ਨਹੀਂ ਆਈ ਜਾਂਦਾ। ਅੱਜ ਟਾਈਮ ਪੁਰਾਣਾ ਪ੍ਰਮਾਤਮਾ ਨੇ ਯਾਦ ਕਰਾਤਾ ਸਾਨੂੰ। ਆਹ ਦੇਖੋ, ਪੱਖੀਆਂ ਕੱਢੀਆਂ ਪਈਆਂ ਨੇ ਤੇ ਝੱਲੀ ਜਾਂਦੇ ਪੱਖੀਆਂ ਤੇ ਗਰਮੀ ਨੂੰ ਦੂਰ ਕਰੀ ਜਾਂਦੇ ਆ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰੀਏ। ਦੇਖੋ ਮੰਮੀ ਦੀਆਂ ਪੱਖੀਆਂ ਨੇ।
ਲਓ ਜੀ, ਅੱਜ ਆਪਾਂ ਜਿਹੜੀਆਂ ਪੱਖੀਆਂ ਵੀ ਕੱਢ ਲਈਆਂ, ਇਨਵੇਟਰ ਵੀ ਲੋ ਹੋ ਗਿਆ ਤੇ ਜਨਰੇਟਰ ਚਲਾਉਣਾ ਨਹੀਂ ਹੁੰਦਾ ਸਾਨੂੰ। ਡੈਡੀ ਹੈ ਨਹੀਂ ਗੇ, ਲਾਈਟ ਸਹੀ ਕਰਵਾਉਣ ਗਏ ਹੋਏ ਆ। ਤੇ ਲਓ ਜੀ, ਅੱਜ ਵਾਲਾ ਦਿਨ ਵੀ ਯਾਦ ਰਹੂਗਾ ਕਿਉਂਕਿ ਪੱਖੀਆਂ ਕੱਢ ਲਈਆਂ ਸੀ ਮੰਮੀ ਨੇ। ਪੱਖੀਆਂ ਨਹੀਂ ਕਿਹੜਾ ਹੁਣ ਆਪਾਂ ਕਦੇ ਵਰਤੀਆਂ ਨਹੀਂ ਤੇ ਪੱਖੀਆਂ ਵੀ ਛੇਤੀ ਕਿਤੇ ਲੱਭੀਆਂ ਨਹੀਂ, ਮਸਾਂ ਮੰਮੀ ਨੇ ਲੱਭੀਆਂ। ਤੇ ਇੰਨੀ ਜ਼ਿਆਦਾ ਗਰਮੀ ਸੀ ਅੱਜ ਤਾਂ ਨਾ, ਸੱਚੀ ਪੁੱਛੋ ਹੀ ਨਾ। ਤੇ ਸ਼ਾਮ ਨੂੰ ਮੀਂਹ ਪਿਆ ਸੀ, ਜਿਹੜਾ ਇਸ ਤੋਂ ਪਹਿਲਾਂ ਵਾਲਾ ਵਲੋਗ, ਇਸੇ ਦਿਨ ਦਾ ਵਲੋਗ ਹੈ ਜਿਹੜਾ ਤੁਸੀਂ ਇਸ ਤੋਂ ਪਹਿਲਾਂ ਵਾਲਾ ਵੇਖਿਆ ਹੋਇਆ। ਨਾਲ ਦੀ ਨਾਲ ਸ਼ਾਮ ਨੂੰ ਮੀਂਹ ਪੈ ਗਿਆ ਸੀ ਤੇ ਅੱਜ ਇੰਨੀ ਗਰਮੀ ਸੀ। ਚਲੋ ਜੀ, ਮਿਲਦੇ ਨਵੇਂ ਵਲੋਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।